ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਆਨੰਦ ਬਾਣੀ। ਆਨੰਦ ਭਇਆ ਹੈ ਧੁਰ ਕੀ ਬਾਣੀ, ਪਾਠੇ ਮੁਖਨ ਜੋ ਪਾਨੈ। ਆਪੈ ਸੰਗਤ ਭੀਤਰ ਆਇਆ, ਦਰਸ਼ਨ ਜਨ ਕੈ ਪਾਨੈ। ਪਰਸਤਾਨ ਸੈ ਪਰੀਆਂ ਆਈ, ਸੁਰਗਪੁਰੀ ਸੈ ਦੇਵਨ, ਸਭੈ ਸੰਗਤ ਪ੍ਰੇਮੀ ਆਏ, ਮਹਿਕ ਈਸ ਕੀ ਲੇਵਨ। ਬਾਗ ਬਾਗ ਸੈ ਕਲੀਆਂ ਪਹੁੰਚੀ, ਖੁਸ਼ੀਆਂ ਆਪ ਖਿਡਾਨੈ। ਸਭੈ ਅੰਗੀ ਸਾਖੀ ਆਏ, ਦਰਸ਼ਨ ਹਰ ਕੇ ਪਾਨੈ। ਆਪੈ ਮਿਥ ਕੈ ਆਪੈ ਲਿਖ ਕੈ, ਕਾਜ ਰਚਾਨੇ ਆਇਆ। ਵਾਲਮੀਕ ਓੰਕਾਰ ਵਿਧਾਤਾ, ਹਰ ਈਸ਼ਵਰ ਹਰ ਰਾਇਆ। ਸਗਨਾ ਵਾਲੇ ਘਰ ਮੈਂ ਦੇਖੋ, ਪਾਂਚੋ ਤਤ ਸਦਾਏ। ਐਸੀ ਘੜੀ ਸੁਲੱਖਣੀ ਸਤਿਗੁਰ, ਸਭ ਕੈ ਘਰੀ ਲਿਆਏ। ਪਾਂਚ ਦੂਤ ਦਤਾਰ ਵਸ ਕੀਨਾ, ਕਾਲ ਕਟੰਕ ਸਭ ਮਾਰੈ। ਸਤ ਸੰਗ ਤੋ ਹੈ ਹਰ ਕੀ ਪੌੜੀ, ਸਭ ਕੋ ਪਾਰ ਉਤਾਰੈ। ਅਨਹਦ ਬਾਣੀ ਗੁਰ ਫੁਰਮਾਨੀ, ਸ਼ਬਦਨ ਕਾ ਸੁਰ ਵਾਜੈ। ਜਿਸ ਘਰ ਤੇਰੀ ਮਾਇਆ ਵਰਸੈ, ਸੋ ਘਰ ਸੁਰਗਨ ਲਾਗੈ। ਸਤ ਸੰਗ ਤੋ ਹੈ ਹਰ ਕੀ ਪੌੜੀ, ਊਚੀ ਸਤ ਕਮਾਈ। ਸਭ ਸੈ ਊਚਾ ਸਤਿਗੁਰ ਮੇਰਾ, ਪ੍ਰਭੂ ਵਾਲਮੀਕ ਕੋ ਧਿਆਈ। ਰੇ ਮਨ ਭੋਲੇ ਹਰ ਕੋ ਦਿਲ ਮੈਂ ਰਖਣਾ ਸਦਾ ਬਿਠਾਏ। ਸਗਲੇ ਕਾਜ ਦੁਖਨ ਕਾ ਨਾਸ, ਸਭ ਕਿਛ ਆਪ ਕਰਾਏ। ਸਾਚਾ ਨਾਮ ਖੁਦਾ ਕਾ ਦਿਲ ਮੈਂ, ਜੋ ਜਨ ਸਦਾ ਧਿਆਏ। ਤਿਸ ਜਨ ਕੀ ਪਤ ਈਸ਼ਵਰ ਆਪੈ ਸਦਾ ਬਚਾਏ। ਜਿਸ ਜਨ ਹਰ ਆਰਾਧਿਆ, ਭੂਖ ਪਿਆਸ ਸਭ ਜਾਏ। ਪਾਰ ਬ੍ਰਹਮ ਤਿਨ ਪਾਇਆ, ਈਸ਼ਵਰ ਸੰਗ ਸਹਾਇ। ਸਤਿਗੁਰ ਹਰ ਕੀ ਜੋਤ ਕੋ ਹੈ ਕੋਟ ਕੋਟ ਪ੍ਰਣਾਮ।
ਕਾਰਜ ਆਪ ਸਵਾਰਤਾ ਸ਼੍ਰੀ ਵਾਲਮੀਕ ਭਗਵਾਨ। ਆਨੰਦ ਆਨੰਦ ਹੈ ਜੋ ਪਿਆ, ਸਭ ਕਿਰਪਾ ਸੰਗ ਆਨੰਦ। ਸੋ ਘਰ ਪਾਏ ਅੰਧੇਰ ਕਿਉ, ਜਿਸ ਘਰ ਨਦਰ ਨਿਸੰਗ। ਜਾ ਕੋ ਨਾ ਬਿਸਾਰਿਆ, ਤੈ ਭੁਲਾ ਫਿਰੈ ਮਨੁਖ। ਨਦਰ ਸਬਲੀ ਜਬ ਕਰੈ, ਤਿਸ ਘਰ ਕੈਸਾ ਦੁਖ। ਮਨ ਚੰਚਲ ਕੋ ਮੋੜਤੀ ਹੈ, ਦਿਲ ਚੰਚਲ ਹੰਡੋਲ। ਮੋਹ ਮਾਇਆ ਸਭ ਭਰਮ ਹੈ, ਹਰ ਕਾ ਨਾਮ ਅਡੋਲ। ਆਬਲ ਮੋ ਕਰਤਾਰ ਕਾ, ਸੋ ਮਨ ਦਿਲ ਮੈਂ ਧਾਰ। ਆਸਾ ਕਰਸੀ ਪੂਰੀਆਂ ਸਭ ਵਾਲਮੀਕ ਅਵਤਾਰ। ਜੀ ਜੰਤ ਸਭ ਖੇਲ ਹੈ, ਸਭ ਰਿਸ਼ਤੇਦਾਰੀ ਕੂੜ। ਐਸਾ ਕਾਮ ਨ ਕੀਜੀਐ, ਈਸ਼ਵਰ ਪੈ ਵਸੂੜ। ਸਰਜਨ ਅੰਮ੍ਰਿਤ ਪਾਇਆ, ਜਿਨ ਲੜ ਫੜਿਆ ਤੇਰਾ। ਕੋਹ ਕਾਫ ਕਾ ਪੈਂਡਾ ਛੂਟਾ, ਅਬ ਹੋਇਆ ਆਣ ਸਬੇਰਾ। ਪਾਵਤ ਪਾਵਤ ਆਖੀਐ, ਪਾਵਤ ਤੂੰ ਹਰ ਰਾਇਆ। ਸੋ ਜਨ ਪਾਵਤ ਹੋਵਸੀ, ਜੋ ਜਨ ਹਰ ਕਾ ਸਾਇਆ। ਕੱਪੜ ਹੋਏ ਪਲੀਤ ਤੋ, ਫਿਰ ਸਾਬੁਣ ਮੈਲ ਨਿਖਾਰੇ। ਜੇ ਮਨ ਹੋਏ ਪਲੀਤ ਤੋ, ਪ੍ਰਭੂ ਵਾਲਮੀਕ ਪਾਰ ਉਤਾਰੈ। ਬੇਮੁਖ ਗੁਰ ਸੈ ਹੋਏ ਕੇ, ਮੁਕਤੀ ਨਾ ਕੋਈ ਪਾਏ। ਚੱਕਰ ਆਵਾਜਾਈ ਕਾ, ਸਵਰਗ ਨ ਸੁਖ ਨ ਪਾਏ। ਸ਼ਬਦ ਗੁਰੂ ਕਾ ਰਤਨ ਹੈ, ਦਿਲ ਮੈਂ ਲਿਓ ਜੜਾਇ। ਜਹ ਸ਼ਬਦ ਜਿਸ ਤਨ ਜੜੈ, ਸੋ ਤਨ ਹਰ ਕੋ ਪਾਏ। ਸੁਨਣੀ ਦੇਹ ਨਿਮਾਣੀਐ, ਕਬਹੂ ਕਾਮ ਚੋਰ ਨ ਹੋਏ। ਐਸੀ ਕਰਨੀ ਕੀਜੀਐ, ਜੋ ਈਸ਼ਵਰ ਦਿਲੈ ਸਮੋਏ। ਐ ਦੋ ਮੋਰੀ ਅੱਖੀਅਨ, ਹਰ ਬਿਨ ਔਰ ਨ ਦੇਖ। ਹਰ ਕਾ ਅਬਲ ਰੂਪ ਹੈ, ਗੁਰੂ ਵਾਲਮੀਕ ਵਿਸੇਖ। ਜੇ ਮਨ ਸੱਚਾ ਹੋਏ ਤੋ ਫਿਰ ਬੈਰੀ ਹੋਏ ਨਾ ਕੋਈ। ਹਰ ਸੰਕਟ ਕੋ ਕਾਟਤੀ, ਨਾਮ ਸ਼ਬਦ ਹਰ ਜੋਈ। ਮਨ ਐਸੀ ਬੋਲੀ ਬੋਲੀਐ, ਜਿਸ ਕੋ ਸਭੀ ਸਲਾਹੇ।
ਉਸਤਤ ਜਿਸ ਕੀ ਜਗ ਕਰੇ, ਅੱਲਾ ਕੋ ਮਨ ਭਾਏ। ਬੰਦੇ ਕਰਕੇ ਬੰਦਗੀ, ਤੂੰ ਆਪਣੀ ਨਾਦ ਸਵਾਰ। ਆਵਲ ਜਨਮ ਮਨੁੱਖ ਕਾ ਕਬਹੀ ਨਾ ਜਾਏ ਖੁਆਰ। ਊਚਾ ਗੁਰ ਕਾ ਸ਼ਬਦ ਹੈ ਔਰ ਗੁਰਜਨ ਕੈ ਲੇਖ। ਦਸਮ ਦੁਆਰਾ ਖੋਲ ਕਰ ਪ੍ਰਭੂ ਵਾਲਮੀਕ ਗੁਰੂ ਦੇਖ। ਕੂੜ ਕਮੰਡਲ ਭਰ ਲਿਆ, ਉਜਵਲ ਕੈਸਾ ਹੋਏ। ਸਾਬੁਣ।